Punjab ਦੇ ਕਿਸਾਨਾਂ ਦੇ ਵੱਲੋਂ ਲਗਾਤਾਰ ਆਪਣੀਆਂ ਹੱਕੀ ਮੰਗਾਂ ਦੇ ਲਈ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਹਰਿਆਣਾ ਦੇ ਨਾਲ ਲੱਗਦੇ punjab ਦੇ ਬਾਰਡਰਾਂ ਤੇ ਕਿਸਾਨ ਡਟੇ ਹੋਏ ਨੇ। ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਧਰਨਾ ਕਈ ਮਹੀਨਿਆਂ ਤੋਂ ਜਾਰੀ ਹੈ, ਜਿਸ ਕਰਕੇ ਟਰਾਂਸਪੋਰਟ ਨੂੰ ਜਿੱਥੇ ਘੁੰਮ ਕੇ ਜਾਣਾ ਪੈ ਰਿਹਾ, ਉੱਥੇ ਦੂਜੇ ਪਾਸੇ punjab ਦੀ ਇੰਡਸਟਰੀ ਨੂੰ ਵੀ ਇਸ ਨਾਲ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਜਿਸ ਨੂੰ ਲੈ ਕੇ ਇਸ ਦੇ ਉੱਤੇ ਜਿਹੜਾ ਕਿ ਅਕਾਲੀ ਆਗੂ ਦਾ ਬਿਆਨ ਸਾਹਮਣੇ ਆਇਆ। ਅਕਾਲੀ ਆਗੂ ਮਹੇਸ਼ ਇੰਦਰ ਗਰੇਵਾਲ ਨੇ ਵੀ ਕਿਹਾ ਕਿ punjab ਦੇ ਵਿੱਚ ਧਰਨਿਆਂ ਦੇ ਕਰਕੇ ਇੰਡਸਟਰੀ ਦਾ ਵੱਡਾ ਨੁਕਸਾਨ ਹੋ ਰਿਹਾ। ਉਹਨਾਂ ਕਿਹਾ ਕਿ ਕਾਰੋਬਾਰੀ ਹੁਣ punjab ਤੋਂ ਬਾਹਰ ਜਾਣ ਬਾਰੇ ਸੋਚ ਰਹੇ ਨੇ।
ਅੱਜ ਦੁਖਾਂਤ ਇਹ ਹੈ ਕਿ ਇੰਨੀਆਂ ਢੇਰੀਆਂ ਬਣ ਗਈਆਂ ਕਿਸਾਨ ਜਥੇਬੰਦੀਆਂ ਦੀਆਂ ਕਿ ਸੈਂਟਰ ਨੂੰ ਹੁਣ ਇਹ ਕਹਿਣ ਨੂੰ ਹੋ ਗਿਆ, ਜਿਵੇਂ ਉਦੋਂ ਨਰਸਿਮਹਾ ਰਾਓ ਸਾਹਿਬ ਕਹਿੰਦੇ ਸੀ punjab 'ਚ ਇੰਨੇ ਸਿੱਖ ਲੀਡਰ ਹੋ ਗਿਆ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਗੱਲ ਕਿਹਦੇ ਨਾਲ ਕਰੀਏ। ਹੁਣ ਗੱਲ ਕਿਹਦੇ ਨਾਲ ਕਰਨ? ਉੱਧਰ ਇੱਕ ਬਜ਼ੁਰਗ ਮਰਨ ਵਰਤ 'ਤੇ ਬੈਠਾ ਹੈ, ਦੂਸਰੇ ਉਹਨਾਂ ਦਾ ਸਹਿਯੋਗ ਨਹੀਂ ਹੋ ਰਿਹਾ, ਤੇ ਉਸ ਗੱਲ ਕਰਕੇ ਜੋ punjab ਦਾ ਤੇ punjab ਦੇ ਕਿਸਾਨ ਤੇ ਖੇਤ ਮਜ਼ਦੂਰ ਦਾ ਨੁਕਸਾਨ ਹੋਣਾ, ਉਹਦੇ ਨਾਲ punjab ਦੀ ਆਰਥਿਕਤਾ ਦਾ ਵੀ ਹੋਣਾ। ਦੇਖੋ, ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿ ਸੰਘਰਸ਼ ਹੱਕਾਂ ਲਈ ਕਰਨਾ ਪੈਂਦਾ, ਪਰ ਇਸ ਲੰਬੇ ਸੰਘਰਸ਼ ਨਾਲ punjab ਦੀ ਆਰਥਿਕਤਾ ਨੂੰ ਬਹੁਤ ਵੱਡਾ ਨੁਕਸਾਨ ਹੋਇਆ। Punjab ਵਿੱਚ ਕੋਈ ਵੀ ਅੱਜ ਇਨਵੈਸਟਮੈਂਟ ਕਰਨ ਲਈ ਤਿਆਰ ਨਹੀਂ ਹਾਲਾਤ ਕਰਕੇ। Punjab 'ਚ ਚੱਲ ਰਹੇ ਵਪਾਰ ਬਾਹਰ ਜਾਣ ਦਾ ਖਤਰਾ ਹੈ, punjab ਦੀ ਇਕੋਨਮੀ ਹਿੱਲੀ ਪਈ ਹੈ। ਤੇ ਇਹ punjab ਨੂੰ ਜੇ ਬਚਾਉਣਾ ਤਾਂ punjab ਦੇ ਸਮੁੱਚੇ ਲੋਕਾਂ ਨੂੰ ਇਕੱਠੇ ਹੋ ਕੇ ਪੰਜਾਬੀਆਂ ਦੀ ਗੱਲ ਤੇ punjab ਦੀ ਗੱਲ ਕਰਨੀ ਚਾਹੀਦੀ ਹੈ, ਤਾਂ ਕਿ punjab ਦਾ ਕੁਝ ਬਣ ਚੱਲੇ। ਨਹੀਂ punjab ਦਾ ਨੁਕਸਾਨ ਹੁਣ ਕੋਈ ਵੀ ਰੋਕ ਨਹੀਂ ਸਕਦਾ। ਮੁੱਖ ਮੰਤਰੀ ਜੀ ਨੇ ਆਪਣੀ ਪ੍ਰੈਸ ਕਾਨਫਰੰਸ ਕਹਿਤਾ, ਇੱਕ ਪਾਸੇ ਤਾਂ ਉਹ ਕਹਿੰਦੇ ਸੀ ਜੀ ਪ੍ਰੋਟੈਸਟ ਕਰਨਾ ਹੱਕ ਆ, ਸਾਡੀ ਸਰਕਾਰ ਬਣੂ, ਜਿਹੜਾ ਮਰਜ਼ੀ ਪ੍ਰੋਟੈਸਟ ਕਰੇ। ਉਹਨਾਂ ਨੇ ਕਹਿਤਾ ਇਹਨਾਂ ਦੇ ਇੱਕ ਦੇ ਇੱਕ ਦਿਨ ਦੇ ਪ੍ਰੋਟੈਸਟ ਨਾਲ ਸਾਡਾ ਸੌ ਕਰੋੜ ਦਾ ਨੁਕਸਾਨ ਹੋ ਗਿਆ। ਫਿਰ ਨੁਕਸਾਨ ਦੀ ਗੱਲ ਕਿਉਂ ਕਰਦੇ ਹੋ? ਜਾਣਾ ਤਾਂ ਅੱਜ ਤੱਕ ਮੁੱਖ ਮੰਤਰੀ ਜੀ ਨੂੰ ਚਾਹੀਦਾ ਸੀ ਨਾ ਡੱਲੇਵਾਲ ਸਾਹਿਬ ਕੋਲ, ਤੇ ਭੇਜਦੇ ਪਏ ਨੇ ਉੱਥੇ ਇੱਕ ਰਿਟਾਇਰ ਏਡੀਜੀਪੀ। ਉਹਦੀ ਕੀ ਹੈਸੀਅਤ ਹੈ ਕਿ ਉਹ ਇੱਕ ਰਿਟਾਇਰ ਅਫਸਰ ਜਾ ਕੇ ਸਰਕਾਰ ਵੱਲੋਂ ਕੋਈ ਭਰੋਸਾ ਦੇ ਸਕਦਾ? ਸਿਰਫ ਇੱਕ ਉਹਦੇ ਮਾੜੇ ਮੋਟੇ ਕੋਈ ਤਾਲੁਕਾਤ ਹੋਣੇ ਆ ਕੁਛ ਕਿਸਾਨ ਲੀਡਰਾਂ ਨਾਲ, ਉਹ ਐਂ ਕਦੇ ਲੀਡਰ ਦੇ ਰਿਸ਼ਤੇ ਵਰਤ ਕੇ ਤੁਸੀਂ ਮੂਵਮੈਂਟਾਂ ਨੂੰ ਬਦਲ ਦਿਓਗੇ? ਨਹੀਂ ਬਦਲੀਆਂ ਜਾਂਦੀਆਂ। ਸਾਰੀ punjab ਸਰਕਾਰ ਵਿੱਚੋਂ ਉਹਨਾਂ ਨੂੰ ਕੋਈ ਵੀ ਜ਼ਿੰਮੇਵਾਰ ਅਫਸਰ ਨਹੀਂ ਲੱਭਿਆ ਜਿਹੜਾ ਜਾ ਕੇ ਉਹਨਾਂ ਦੀ ਗੱਲ ਸੁਣ ਕੇ ਤੇ ਸਰਕਾਰ ਕੋਲ ਪਹੁੰਚਾਵੇ। ਇੱਕ ਰਿਟਾਇਰ ਅਫਸਰ ਨੂੰ ਭੇਜ ਰਹੇ ਨੇ।
ਖੈਰ, ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਆਪਣੇ ਮੰਗਾਂ ਲੈ ਕੇ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।